ਅੰਕਲ ਜੀ, ਆਪਣਾ ਨਾਮ ਦੱਸ ਕੇ ਤੇ ਜਿਹੜੇ ਅੱਜ ਤੁਸੀਂ ਫਾਰਮ ਭਰ ਕੇ ਆਏ ਜੇ ਤੇ ਕੀ ਇਹ ਕੀ ਕਹਿਣਾ ਚਾਹੁੰਦੇ?
ਮੈਂ ਦਿਲਬਾਗ ਸਿੰਘ ਚੀਚਾ ਆਜ਼ਾਦ ਉਮੀਦਵਾਰ ਦੇ ਯਾਨੀ ਕਿ ਨੋਮੀਨੇਸ਼ਨ ਕੀਤਾ ਹੈ। ਅਸੀਂ ਇਸ ਕਰਕੇ ਕੀਤਾ ਹੈ ਕਿ ਕਾਫੀ ਟਾਈਮ ਤੋਂ ਰਾਜਨੀਤੀ 'ਚ ਵੇਖ ਰਹੇ ਹਾਂ ਕਿ ਕੋਈ ਇੰਨਾ ਕੋਈ ਚੱਲ ਨਹੀਂ ਰਿਹਾ। ਇਸ ਕਰਕੇ ਅਸੀਂ ਆਪ ਆਜ਼ਾਦ ਉਮੀਦਵਾਰ ਖੜ੍ਹੇ ਹਾਂ ਕਿ ਦੇਸ਼ ਦੀ ਸੇਵਾ ਪਹਿਲਾਂ ਵੀ ਮੈਂ ਫੌਜ ਵਿੱਚ ਕੀਤੀ ਆ ਅਤੇ ਹੁਣ ਇਸੇ ਕਰਕੇ ਦੁਬਾਰੇ ਸੇਵਾ ਕਰਨ ਦਾ ਮੌਕਾ ਮੈਂ ਆਮ ਜਨਤਾ ਨੂੰ ਕਹਿੰਦਾ ਵਾਂ ਵੀ ਸਾਨੂੰ ਸਾਥ ਦਿਓ ਅਤੇ ਅਸੀਂ ਤੁਹਾਡੀ ਸੇਵਾ ਕਰੀਏ। ਜਿਵੇਂ ਕਿ ਮੰਨ ਲਓ ਕਿ ਕਾਫੀ ਯਾਨੀ ਕਿ ਮੁੱਦੇ ਸਾਡੇ ਜਿਵੇਂ ਅਟਾਰੀ ਬਾਰਡਰ ਆ, ਉੱਥੇ ਵੀ ਲੇਬਰ ਜਿਹੜੀ ਆ ਅੱਜ ਪੂਰਾ ਬਾਰਡਰ ਏਰੀਆ ਜਿਹੜਾ ਬਾਰਡਰ ਬੰਦ ਹੋਣ ਕਰਕੇ ਅਤੇ ਸਾਰਾ ਬੈਠਾ ਹੋਇਆ ਭੁੱਖਾ ਘਰਾਂ ਦੇ ਵਿੱਚ, ਕੋਈ ਦਿਹਾੜੀ ਨਹੀਂ, ਕੋਈ ਦੱਪਾ ਨਹੀਂ, ਅਤੇ ਗੌਰਮੈਂਟ ਨੂੰ ਉਹਨਾਂ ਵਾਸਤੇ ਵੀ ਕੋਈ ਪਾਲਿਸੀ ਬਣਾਉਣੀ ਚਾਹੀਦੀ ਆ ਜਿਹੜੇ ਬੇਰੁਜ਼ਗਾਰ ਆ। ਇਸ ਤਰ੍ਹਾਂ ਹੀ ਛੇਹਰਟਾ ਚੌਂਕ ਦੇ ਵਿੱਚ ਮਜ਼ਦੂਰ ਆਉਂਦੇ ਆ, ਇੱਧਰ ਗੁਮਟਾਲਾ, ਇਹ ਕਾਫੀ ਯਾਨੀ ਕਿ ਸ਼ਹਿਰ ਦੇ ਵਿੱਚ ਕਈ ਜਗ੍ਹਾ 'ਤੇ ਹੈਗੇ ਆ ਜਿਹੜੇ ਕਿ ਬਾਹਰੋਂ ਮਜ਼ਦੂਰ ਜਿਹੜੇ ਆਣ ਕੇ ਦਿਹਾੜੀ ਵਾਸਤੇ ਆਉਂਦੇ ਆ, ਉਹਨਾਂ ਨੂੰ ਦਿਹਾੜੀ ਨਹੀਂ ਮਿਲਦੀ, ਫਿਰ ਉਸ ਤਰ੍ਹਾਂ ਹੀ ਰੋਟੀਆਂ ਬੰਨ੍ਹ ਕੇ ਵਾਪਸ ਚਲੇ ਜਾਂਦੇ ਆ। ਉਹਨਾਂ ਦੀ ਮੈਂ ਆਵਾਜ਼ ਬਣਨਾ ਚਾਹੁੰਦਾ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਸਾਡਾ ਸਾਥ ਦਿਓ ਅਤੇ ਅਸੀਂ ਵੱਧ ਚੜ੍ਹ ਕੇ ਤੁਹਾਡੀ ਆਵਾਜ਼ ਜਿਹੜੀ ਆ ਸੰਸਦ ਵਿੱਚ ਉਠਾਈ ਜਾਵੇ ਅਤੇ ਤੁਹਾਡੇ ਵਾਸਤੇ ਕੋਈ ਚੰਗੀ ਪਾਲਿਸੀ ਲਿਆ ਕੇ ਅਤੇ ਤੁਹਾਡੇ ਜਿਹੜਾ ਚੁੱਲ੍ਹਿਆਂ ਦੀ ਅੱਗ ਜਿਹੜੀ ਆ ਬਲਦੀ ਕਰੀਏ।
ਇਹ ਜਿਹੜਾ ਯਾਨੀ ਕਿ ਪੰਜਾਬ ਵਿੱਚ ਨਸ਼ਾ ਬੜਾ ਆ, ਨਸ਼ੇ ਨੂੰ ਤੁਸੀਂ ਕਿੱਦਾਂ ਵੇਖਦੇ ਹੋ?
ਨਸ਼ੇ ਨੂੰ ਇਸ ਤਰ੍ਹਾਂ ਹੈ ਕਿ ਕਾਫੀ ਟਾਈਮ ਤੋਂ ਇਹ ਵੀ ਪੰਜੀ ਤੀਹ ਸਾਲ ਹੋ ਗਏ, ਬਹੁਤ ਜ਼ਿਆਦਾ ਹੀ ਵੱਧ ਚੁੱਕਿਆ। ਅਤੇ ਬਾਕੀ ਇਹ ਆ ਇੱਕ ਜਿਹੜੀਆਂ ਸਰਕਾਰਾਂ ਆਉਂਦੀਆਂ ਨੇ ਉਹਨਾਂ ਤੋਂ ਤਾਂ ਕੋਈ ਕੰਟਰੋਲ ਹੋਇਆ ਨਹੀਂ ਆ, ਪਰ ਇਹਨਾਂ ਨੇ ਅਜੇ ਤੱਕ ਉਹਨਾਂ ਜਵਾਨਾਂ ਨੂੰ ਪ੍ਰੇਰਿਤ ਨਹੀਂ ਕੀਤਾ। ਸਾਨੂੰ ਪ੍ਰੇਰਿਤ ਕਰਨ ਦੀ ਵੀ ਬਹੁਤ ਜ਼ਰੂਰਤ ਆ, ਕਿਉਂਕਿ ਜਿੰਨਾ ਚਿਰ ਜ ਕੋਈ ਪ੍ਰੇਰਿਤ ਨਹੀਂ ਹੁੰਦਾ ਓਨਾ ਚਿਰ ਨਸ਼ਾ ਨਹੀਂ ਛੱਡ ਸਕਦਾ। ਲੋਕ ਬਹੁਤ ਕਹਿੰਦੇ ਵੀ ਅਸੀਂ ਇਸ ਤਰ੍ਹਾਂ ਕਰ ਦਾਂਗੇ, ਉਸ ਤਰ੍ਹਾਂ ਕਰ ਦਾਂਗੇ, ਜਿੰਨਾ ਚਿਰ ਆਪਣੇ ਆਪ ਨਸ਼ਾ ਨਹੀਂ ਛੱਡਦਾ। ਸਾਡੇ ਕੋਲੋਂ ਬਹੁਤ ਸਾਧਨ ਨੇ ਉਹਨਾਂ ਨੂੰ ਪ੍ਰੇਰਿਤ ਕਰਨ ਵਾਸਤੇ। ਅਸੀਂ ਉਹਨਾਂ ਦੀ ਆਵਾਜ਼ ਬਣਨਾ ਚਾਹੁੰਦੇ ਹਾਂ, ਉਹਨਾਂ ਨੂੰ ਨਸ਼ਾ ਛਡਾਉਣ ਵਾਸਤੇ। ਇਹ ਆ ਕਿ ਜਿੰਨਾ ਚਿਰ ਜਾਗਰਿਤ ਨਹੀਂ ਹੁੰਦੇ ਓਨਾ ਚਿਰ ਉਹ ਜਵਾਨ ਨਸ਼ਾ ਨਹੀਂ ਛੱਡ ਸਕਦੇ, ਭਾਵੇਂ ਇਹ ਜਿੰਨੀਆਂ ਮਰਜ਼ੀ ਸਰਕਾਰਾਂ ਕਹਿੰਦੀਆਂ ਰਹਿਣ ਵੀ ਅਸੀਂ ਉਹ ਕਰ ਦਾਂਗੇ ਚਾਰ ਹਫ਼ਤਿਆਂ 'ਚ। ਆਮ ਆਦਮੀ ਪਾਰਟੀ ਕਹਿੰਦੀ ਸੀ ਵੀ ਅਸੀਂ ਚਾਰ ਹਫ਼ਤਿਆਂ ਵਿੱਚ ਬੰਦ ਕਰ ਦਾਂਗੇ, ਕਾਂਗਰਸ ਕਹਿੰਦੀ ਸੀ ਚਾਰ ਮਹੀਨਿਆਂ ਵਿੱਚ ਕਰ ਦਾਂਗੇ। ਨਸ਼ਾ ਦੂਣਾ ਹੋਇਆ, ਦੂਣਾ ਕਿਸ ਕਰਕੇ ਹੋਇਆ ਕਿ ਇਹਨਾਂ ਦੀ ਸਰਕਾਰਾਂ ਦੀ ਨਲਾਇਕੀ ਕਰਕੇ। ਅਸੀਂ ਇਸ ਕਰਕੇ ਇਹ ਜਿਹੜੀ ਇਹ ਚੀਜ਼ ਆ ਬੁਲੰਦ ਆਵਾਜ਼ ਕਰਕੇ ਕਹਿੰਦੇ ਆ ਵੀ ਨਸ਼ੇ ਦਾ ਜਿਹੜਾ ਕੋਹੜ ਆ ਇਹ ਘਰ ਦੇ ਵਿੱਚੋਂ ਕੱਢਿਆ ਜਾਵੇਗਾ। ਜੇ ਜਵਾਨ ਸਾਡੇ ਸਾਥ ਦੇਣਗੇ, ਅਸੀਂ ਇਹਨਾਂ ਦੀ ਆਵਾਜ਼ ਬਣ ਕੇ ਘਰਾਂ ਘਰਾਂ ਤੱਕ ਪਹੁੰਚ ਕੇ ਨਸ਼ੇ ਦੀ ਜਾਗਰਿਤ ਕਰਾਵਾਂਗੇ, ਕੈਂਪ ਲਾਵਾਂਗੇ, ਜਿਸ ਤਰ੍ਹਾਂ ਵੀ ਹੋ ਸਕਦਾ ਵੱਧ ਤੋਂ ਵੱਧ ਇਹਨਾਂ ਲੋਕਾਂ ਨੂੰ, ਬੱਚਿਆਂ ਨੂੰ ਪ੍ਰੇਰਿਤ ਕਰਕੇ ਆਪਣੇ ਸਮਾਜ 'ਚੋਂ ਆਪਣੇ ਸਮਾਜ ਦੀ ਸੇਵਾ ਕਰਨ ਵਾਸਤੇ ਪ੍ਰੇਰਿਤ ਕਰਾਂਗੇ।
ਜਿਹੜੇ ਬੱਚੇ ਨੂੰ ਬਾਹਰ ਦੇ ਮੁਲਕਾਂ 'ਚ ਪੜ੍ਹਾਈ ਵਾਸਤੇ ਭੇਜ ਦਿੰਦੇ ਆ ਤੇ ਕਿਉਂਕਿ ਇੱਥੇ ਰਹਿਣਗੇ ਵਿਗੜ ਜਾਣਗੇ, ਤੇ ਕਿਸ ਤਰ੍ਹਾਂ ਵੀ
ਉਹ ਇਸ ਕਰਕੇ ਆ ਬਾਹਰ ਜਾ ਰਹੇ ਆ ਕਿ ਇੱਥੇ ਕੰਮ ਧੰਦਾ ਹੈ ਨਹੀਂ ਆ। ਕੰਮ ਧੰਦਾ ਜਿਹੜਾ ਕਿ ਇਸੇ ਬੇਰੁਜ਼ਗਾਰੀ ਦਾ ਹੀ ਕਰਕੇ ਤੀਹ ਤੀਹ ਪੈਂਤੀ ਪੈਂਤੀ ਲੱਖ ਲਾ ਕੇ ਅਤੇ ਕਈ ਬੰਦੇ ਜਿਹੜੇ ਆ ਠੱਗਾਂ ਤੋਂ ਵੀ ਠੱਗੇ ਜਾ ਰਹੇ ਆ, ਉਹਨਾਂ ਦੀ ਬੜੀ ਮਜਬੂਰੀ ਆ। ਅਸੀਂ ਇਹੀ ਪ੍ਰੇਰਿਤ ਕਰਦੇ ਹਾਂ ਕਿ ਇੱਥੇ ਘਰਾਂ ਦੇ ਵਿੱਚ ਆਪਣੇ ਬਹੁਤ ਕੰਮ ਆ, ਕੰਮ ਜਿਹੜਾ ਸਰਕਾਰਾਂ ਹੀ ਕਰਵਾਉਂਦੀਆਂ ਨੇ, ਕੋਈ ਫੈਕਟਰੀ ਲੱਗੇ, ਕੋਈ ਵੀ ਡਿਵੈਲਪਮੈਂਟ ਕਰੇ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਹਰ ਇੱਕ ਬੰਦੇ ਨੂੰ ਰੁਜ਼ਗਾਰ ਮਿਲਣਾ ਚਾਹੀਦਾ, ਆਪਣੇ ਰੋਟੀ ਰੋਜੀ 'ਤੇ ਚਲਾ ਸਕੇ। ਅਤੇ ਇਹਨਾਂ ਸਰਕਾਰਾਂ ਨੇ ਆਪਣੇ ਚੁੱਲ੍ਹੇ ਜਿਹੜੇ ਆ ਕਿ ਚੰਗੀ ਤਰ੍ਹਾਂ ਮਘਾਏ ਹੋਏ ਆ। ਜਿੱਥੇ ਵੇਖੋ ਭ੍ਰਿਸ਼ਟਾਚਾਰ, ਜਿੱਥੇ ਵੇਖੋ ਆਪਣੀਆਂ ਕਾਰਾਂ ਭਜਾਈ ਫਿਰਦੇ ਆ। ਉਹ ਕਿਹਦੇ ਉੱਤੇ ਭਜਾਈ ਫਿਰਦੇ? ਸਾਡੇ ਟੈਕਸਾਂ 'ਤੇ। ਸਾਡੇ ਟੈਕਸ ਲਾ ਲਾ ਕੇ ਸਾਡੀ ਜਵਾਨੀ ਨੂੰ ਵੀ ਰੋਲ ਰਹੇ ਆ। ਸਾਡੇ ਘਰਾਂ ਦੇ ਵਿੱਚੋਂ ਜਿਹੜੇ ਟੈਕਸ ਜਾ ਰਹੇ ਆ, ਸਾਡੇ ਹੋਰ ਮਹਿੰਗਾਈ ਦੇ ਬੋਝ ਪਾ ਪਾ ਕੇ। ਹੁਣ ਵੇਖਿਆ ਜਾਵੇ ਤਾਂ ਆਹ ਜਿਹੜੀ ਇਲੈਕਸ਼ਨ ਆ, ਮੈਂ ਆਜ਼ਾਦ ਵੀ ਉਮੀਦਵਾਰ ਹਾਂ, ਅਤੇ ਵੇਖਿਆ ਜਾਵੇ ਕਾਂਗਰਸ ਵਾਲਿਆਂ ਦੇ ਵੀ, ਆਮ ਆਦਮੀ ਪਾਰਟੀ ਦੇ, ਇਹ ਜਿਹੜੇ ਚਾਰ ਚਾਰ ਹਜ਼ਾਰ ਦਾ ਇੱਕ ਇੱਕ ਬੋਰਡ ਬਣ ਰਿਹਾ, ਉਹ ਇੰਨੇ 'ਚ ਤਾਂ ਗਰੀਬ ਦਾ ਇੱਕ ਦਾ ਦਰਵਾਜ਼ਾ ਲਾ ਸਕਦੇ ਸੀ। ਅਤੇ ਜਿਹੜਾ ਕਿ ਇਹਨਾਂ ਨੇ ਇੰਨਾ ਲੋ ਲੋਕਾਂ ਦੇ ਪੈਸਿਆਂ ਦੇ ਉੱਤੇ ਗੱਡੀਆਂ ਭਜਾ ਰਹੇ ਆ, ਰੂਟਰ ਲਵਾ ਰਹੇ। ਆਮ ਆਦਮੀ ਪਾਰਟੀ ਕਹਿੰਦੀ ਸੀ ਵੀ ਅਸੀਂ ਆਮ ਆਮ ਲੋਕਾਂ ਦੇ ਹੈਗੇ ਆ ਮਸੀਹੇ, ਅੱਜ ਕਿੱਥੇ ਮਸੀਹੇ? ਉਹ ਮੈਂ ਇਹ ਆਪਣੇ ਮੀਡੀਆ ਦੇ ਜ਼ਰੀਏ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਵਾਂ ਕਿ ਵੇਖੋ, ਇਹ ਲੋਕੀ ਮਸੀਹੇ ਮਸੂਈਏ ਨਹੀਂ ਬਣਦੇ। ਇਹ ਤੁਹਾਡਾ ਜਿਹੜਾ ਭਰਾ ਖੜ੍ਹਿਆ ਦਿਲਬਾਗ ਸਿੰਘ, ਇਹ ਤੁਹਾਡਾ ਮਸੀਹਾ ਬਣ ਕੇ, ਕਿਉਂਕਿ ਮੈਂ ਫੌਜ ਦੀ ਨੌਕਰੀ ਕਰਕੇ ਇਸ ਕਰਕੇ ਆਇਆ ਕਿ ਆਪਣਾ ਜਿਹੜਾ ਸਾਡਾ ਹੈਗਾ ਸਾਧਨ, ਅਸੀਂ ਹੁਣ ਇਹ ਫਿਰ ਦੁਬਾਰੇ ਸੇਵਾ ਕਰਨੀ ਚਾਹੁੰਦੇ ਹਾਂ। ਇਸ ਸੇਵਾ ਦਾ ਸਾਨੂੰ ਮੌਕਾ ਦਿੱਤਾ ਜਾਵੇ। ਮੈਂ ਇਹ ਜਨਤਾ ਨੂੰ ਅਪੀਲ ਕਰਨਾ ਚਾਹੁੰਦਾ ਵਾਂ।
ਵੋਟਰਾਂ ਨੂੰ ਕੋਈ ਅਪੀਲ?
ਮੈਂ ਵੋਟਰਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਹੈ ਕਿ ਵੋਟ ਜਿਹੜੀ ਆ ਆਪਣੇ ਜਿਹੜੇ ਆ ਇਹ ਸਾਡਾ ਸਾਥ ਦਿੱਤਾ ਜਾਵੇ, ਅਸੀਂ ਆਉਣ ਵਾਲੇ ਭਵਿੱਖ ਨੂੰ ਤੁਹਾਡਾ ਵਧੀਆ ਭਵਿੱਖ ਬਣਾਇਆ ਜਾਵੇ।
ਭਾਈ ਆਪਣਾ ਨਾਮ ਦੱਸ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਦੀਪ ਸਿੰਘ ਭਕਨਾ ਵਾ। ਮੈਂ ਦੇਸ਼ ਭਗਤ ਬਾਬਾ ਸੋਹਣ ਸਿੰਘ ਭਕਨਾ ਦੇ ਪਿੰਡ ਤੋਂ ਰਹਿਣ ਵਾਲਾ ਵਾਂ। ਮੈਨੂੰ ਮਾਣ ਆ, ਮੈਨੂੰ ਫੀਲ ਕਰਦਾ ਕਿ ਮੈਂ ਦੇਸ਼ ਭਗਤ ਬਾਬਾ ਸੋਹਣ ਸਿੰਘ ਭਕਨਾ ਦਾ ਵਸਨੀਕ ਹਾਂ ਜੀ। ਕਹਿੰਦੇ ਭਗਤ ਸਿੰਘ ਤਾਂ ਚੜ੍ਹ ਗਿਆ ਫਾਂਸੀ, ਸੋਚਿਆ ਦੇਸ਼ ਆਜ਼ਾਦ ਹੋਊ, ਪਰ ਕੀ ਪਤਾ ਸੀ ਯੋਧੇ ਨੂੰ ਆਹ ਕੁਝ ਮੇਰੇ ਬਾਅਦ ਹੋਊ। ਪੜ੍ਹ ਲਿਖ ਕੇ ਲੋਕ ਨਿੱਤ ਡਿਗਰੀਆਂ ਫੂਕਣਗੇ, ਰਿਸ਼ਵਤਖੋਰੀ ਦੇ ਫਨੀਅਰ ਹਰ ਕੁਰਸੀ ਤੇ ਸੁੱਕਣਗੇ। ਡੁੱਬਦਾ ਦੇਸ਼ ਬਚਾਵਣ ਦੇ ਲਈ ਕਦੇ ਹਿੰਮਤ ਨਹੀਂ ਹਾਰੀ ਦੀ। ਹਰ ਦਿਲ ਦੇ ਵਿੱਚ ਬਰੂਦ ਹੁੰਦਾ, ਬਸ ਲੋੜ ਹੁੰਦੀ ਚੰਗਿਆੜੀ ਦੀ। ਦੋਸਤੋ, ਚੰਗਿਆੜੀ ਦੀ ਜ਼ਰੂਰਤ ਸੀਗੀ। ਅੱਜ ਆਪਾਂ ਦਿਲਬਾਗ ਸਿੰਘ ਫੌਜੀ ਦੇ ਨਾਲ ਖੜ੍ਹੇ ਹਾਂ ਤੇ ਸਾਰੇ ਵੋਟਰਾਂ ਨੂੰ, ਸਪੋਰਟਰਾਂ ਨੂੰ ਅਪੀਲ ਕਰਾਂਗੇ ਕਿ ਤੁਸੀਂ ਸਾਰੇ ਜਾਣੇ ਆਪਣੀ ਤੇ ਆਪਣੇ ਪਰਿਵਾਰ ਦੀ ਵੋਟ ਜਿਹੜੀ ਦਿਲਬਾਗ ਸਿੰਘ ਫੌਜੀ ਨੂੰ ਪਾ ਕੇ ਤੇ ਇਹਨਾਂ ਨੂੰ ਐਮਪੀ ਬਣਾਓ। Thank you so much.